ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨੀ ਦਾ 65ਵਾਂ ਭਾਗ ਸੁਣਾਉਣ ਜਾ ਰਹੇ ਹਾਂ। ਸੋ ਪਿਆਰ ਨਾਲ ਸੰਗਤ ਜੀ ਸੁਣਨਾ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ ਨੂੰ gurmat vichar ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ। ਬਾਬਾ ਜੀ ਨੇ ਆਖਣਾ, ਸੁਜਾਨ ਸਿਆਂ, ਤੂੰ ਕਾਹਦੇ ਵਾਸਤੇ ਭਟਕਦਾ ਫਿਰਦਾ ਹੈ? ਤੂੰ ਭਾਵੇਂ ਆਪਦੇ ਘਰੇ ਬਹਿ ਕੇ ਕੀਰਤਨ ਕਰ, ਲੋਕ ਤੇਰੇ ਘਰ ਆ ਜਾਣਗੇ। ਬਾਬਾ ਜੀ ਦੇ ਬਚਨ ਸੁਣ ਕੇ ਭਾਈਆ ਜੀ ਬੜੇ ਹੈਰਾਨ ਹੋਣਾ ਕਿ ਬਾਬਾ ਜੀ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ, ਨਾ ਹੋਣ ਵਾਲੀਆਂ, ਅੱਜ ਤੱਕ ਕਦੇ ਹੋਈ ਹੈ ਇਹ ਗੱਲ? ਵੱਡੇ ਵੱਡੇ ਰਾਗੀ ਵੀ ਸੱਦੇ ਉੱਪਰ ਜਾਂਦੇ ਹਨ ਅਤੇ ਅਸੀਂ ਤਾਂ ਦੋ ਪੈਸੇ ਦਾ ਕਾਟ ਉਡੀਕਦੇ ਹਾਂ ਤੇ ਕਿੱਧਰੋਂ ਕੋਈ ਪ੍ਰੋਗਰਾਮ ਆਵੇ ਤੇ ਬਾਬਾ ਜੀ ਕਹਿੰਦੇ ਹਨ, ਤੂੰ ਆਪਦੇ ਘਰੇ ਕੀਰਤਨ ਕਰ। ਪਰ ਹੁਣ ਜਦੋਂ ਮੇਰੇ ਕੋਲੋਂ ਕੋਈ ਪੁੱਛਦਾ ਏ ਕਿ ਬਾਬਾ ਜੀ ਦੀ ਕਰਾਮਾਤ ਦੱਸੋ, ਤਾਂ ਮੈਂ ਆਖਦਾ ਹਾਂ ਕਿ ਮੇਰੇ ਘਰ ਆ ਕੇ ਦੇਖ ਲੈ। ਘਰੇ ਆ ਕੇ ਦੇਖਦਾ ਹੈ ਤੇ ਪੁੱਛਦਾ ਹੈ, ਜੀ ਕੀ ਦੇਖੀਏ? ਅਸੀਂ ਆਖਦੇ ਸੀ ਕਿ ਘਰੇ ਆ ਕੇ ਦੇਖ ਲੈ, ਅਜੇ ਕੁਝ ਨਹੀਂ ਦੇਖਿਆ। ਇਹ ਸਾਰੀ ਕਿਰਪਾ ਬਾਬਾ ਜੀ ਦੀ ਹੈ, ਜਿਨ੍ਹਾਂ ਨੇ ਆਖਿਆ ਤੂੰ ਆਪਣੇ ਘਰੇ ਕੀਰਤਨ ਕਰ, ਲੋਕ ਤੇਰੇ ਘਰ ਆਉਣਗੇ। ਇਹ ਕੋਈ ਮੇਰਾ ਕੀਰਤਨ ਸੁਣਨ ਨਹੀਂ ਆਉਂਦੇ, ਇਹ ਤਾਂ ਬਾਬਾ ਜੀ ਦੇ ਬਚਨਾਂ ਨੂੰ ਸਲਾਮਾਂ ਹਨ। ਮੇਰੇ ਵਰਗੇ ਰਾਗੀ ਤਾਂ ਬਥੇਰੇ ਫਿਰਦੇ ਹਨ, ਇਹ ਕਿਰਪਾ ਤਾਂ ਬਾਬਾ ਜੀ ਦੀ ਹੈ, ਪਰ ਇਹ ਕਿਰਪਾ ਬਾਬਾ ਜੀ ਦੀ ਹੈ। ਕਿਤਨਾ ਕੁ ਤੇਰਾ ਸ਼ੁਕਰ ਗੁਜ਼ਾਰਾਂ, ਕਿਤਨੀ ਕੁ ਸ਼ਾਬਾਸ਼ ਦੇਵਾਂ। ਮੈਂ ਕਿੰਗਲਾ ਸੁਖ ਪਾਤਸ਼ਾਹੀਆਂ ਦੇ, ਤੇਰੇ ਦਿੱਤੇ ਲੇਵਾ। ਮੈਂ ਤਾਂ ਇੱਕ ਕਿੰਗਲਾ, ਨਾ ਕੋਈ ਪੁੰਨ ਸੀ, ਨਾ ਕੋਈ ਗੁਣ ਸੀ, ਪਤਾ ਨਹੀਂ ਬਾਬਾ ਜੀ ਮੇਰੇ ਕਿਸ ਕਰਮ ਤੇ ਰੀਝ ਗਏ ਤੇ ਮੈਨੂੰ ਕਿੰਗਲੇ ਨੂੰ ਪਾਤਸ਼ਾਹੀਆਂ ਦੇ ਸੁੱਖ ਬਖਸ਼ ਦਿੱਤੇ। ਮੋਹਿ ਅਨਾਥ ਗਰੀਬ ਨਿਮਾਣੀ, ਕੰਤ ਪਕਰ ਹਮ ਕੀਨੀ ਰਾਨੀ। ਨਾ ਮੈਂ ਸੋਹਣੀ ਨਾ ਗੁਣ ਪੱਲੇ, ਮੈਂ ਕੀਹਦਾ ਮਾਣ ਕਰੇਸਾ। ਚਾਰੇ ਪੱਲੂ ਮੇਰੇ ਮੈਲ ਭਰੇ, ਮੈਂ ਕੀਨੂੰ ਮਲ ਮਲ ਤੋਸਾ। ਪਤਾ ਨਹੀਂ ਕਿਸ ਗੁਣ ਉੱਤੇ ਰੀਝ ਗਏ ਬਾਬਾ ਜੀ ਤੇ ਬਾਹੋਂ ਫੜ ਲਿਆ ਤੇ ਰਾਣੀ ਬਣਾ ਲਿਆ।
ਇੱਕ ਥਾਂ 'ਤੇ ਵਿਆਖਿਆ ਕਰਦਿਆਂ ਕਹਿਣ ਲੱਗੇ, ਇੱਕ ਦਿਨ ਮੈਨੂੰ ਕੋਈ ਪੁੱਛਣ ਲੱਗਾ, ਬਾਬਾ ਜੀ ਦੀ ਕੋਈ ਕਰਾਮਾਤ ਤਾਂ ਦੱਸੋ। ਮੈਂ ਆਖਿਆ, ਅੱਖੀਂ ਵੇਖਣੀ ਹੈ ਜਾਂ ਸੁਣ ਕੇ ਮੰਨ ਲਵੇਂਗਾ? ਕਹਿਣ ਲੱਗਾ, ਜੀ ਹੁਣ ਕਿੱਥੋਂ ਵੇਖੀਏ, ਬਾਬਾ ਜੀ ਤਾਂ ਚਲੇ ਗਏ। ਆਖਿਆ, ਬੇਸ਼ੱਕ, ਪਰ ਕਰਾਮਾਤ ਮੌਜੂਦ ਹੈ। ਗੁਰੂ ਨਾਨਕ ਅੱਖਾਂ ਤੋਂ ਓਹਲੇ ਹੋ ਗਿਆ, ਪੱਥਰ ਵਿੱਚ ਲਾਇਆ ਪੰਜਾ ਤਾਂ ਮੌਜੂਦ ਹੈ, ਮਿੱਠਾ ਰੀਠਾ ਤਾਂ ਮੌਜੂਦ ਹੈ। ਬਾਬਾ ਨੰਦ ਸਿੰਘ ਜੀ ਅੱਖਾਂ ਤੋਂ ਓਹਲੇ ਹੋ ਗਏ, ਪਰ ਕਰਾਮਾਤ ਤਾਂ ਸਾਹਮਣੇ ਹੈ, ਵੇਖ ਲੈ। ਕਿਹੜੀ? ਕਹਿਣ ਲੱਗੇ, ਮੈਨੂੰ ਵੇਖ ਲੈ, ਮੈਂ ਉਹਨਾਂ ਦੀ ਕਰਾਮਾਤ ਹਾਂ, ਤੂੰ ਮੈਨੂੰ ਨਹੀਂ ਜਾਣਦਾ ਮੈਂ ਕੌਣ ਸੀ। ਕੀਰਤਨ ਮੈਂ ਪਹਿਲਾਂ ਵੀ ਕਰਦਾ ਸੀ, ਪਰ 5-5 ਰੁਪਇਆਂ 'ਤੇ। ਇੱਕ ਵਾਰੀ ਕੀਰਤਨ ਕਰਨ ਗਏ, 15 ਰੁਪਏ ਲੈਣੇ ਕੀਤੇ ਹੋਏ ਸਨ। ਕੀਰਤਨ ਕੀਤਾ ਤੇ ਉਸਨੇ ਦਿੱਤੇ 10, ਕਿਉਂਕਿ ਥੋੜ੍ਹੇ ਲੇਟ ਹੋ ਗਏ ਸੀ। ਬੜਾ ਦੁੱਖ ਲੱਗਾ ਕਿ ਬੜਾ ਕੰਜੂਸ ਹੈ, 15 ਕਰਕੇ ਆਇਆ ਹੈ ਤੇ 10 ਰੁਪਏ ਦਿੰਦਾ ਹੈ, 5 ਨਹੀਂ ਦੇ ਰਿਹਾ। ਇਸ ਦਾ ਹੁਣ ਇਲਾਜ ਕੀ ਕਰੀਏ? ਸਾਡੇ ਕੋਲ ਕੋਈ ਤਲਵਾਰ ਤਾਂ ਨਹੀਂ ਜੋ ਇਸ ਦੇ ਮਾਰੀਏ। ਅਸੀਂ ਰੁੱਸ ਗਏ ਤੇ ਅਸੀਂ ਪ੍ਰਸ਼ਾਦਾ ਵੀ ਨਾ ਛਕਦੇ, ਕਿਉਂਕਿ ਗਰੀਬ ਦਾ ਇਹੀ ਜ਼ੋਰ ਹੁੰਦਾ ਹੈ। ਆਖਿਆ, ਪਵਾ ਲੈ ਭੋਗ, ਛਕਾ ਲੈ ਸੰਗਤ ਨੂੰ ਪ੍ਰਸ਼ਾਦਾ, ਅਸੀਂ ਨਹੀਂ ਖਾਂਦੇ। ਤਾਂ ਉਸਨੂੰ ਬੜੀ ਚਿੰਤਾ ਹੋ ਗਈ ਕਿ ਜੇ ਕੀਰਤਨੀਏ ਰੋਟੀ ਨਹੀਂ ਖਾਂਦੇ, ਇਹ ਤਾਂ ਬੜਾ ਵਿਘਨ ਪੈ ਜਾਵੇਗਾ। ਉਹ ਬਾਰ-ਬਾਰ ਰੋਟੀ ਖਾ ਲਓ, ਰੋਟੀ ਖਾ ਲਓ ਆਖੀ ਜਾਵੇ, ਪਰ 5 ਰੁਪਏ ਦੇਣ ਦਾ ਨਾਂ ਨਾ ਲਵੇ। ਅਸਾਂ ਵੀ ਮਨ ਵਿੱਚ ਧਾਰ ਲਈ ਬਈ ਜਿੰਨਾ ਚਿਰ 5 ਰੁਪਏ ਨਾ ਦੇਵੇ, ਅਸੀਂ ਰੋਟੀ ਨਹੀਂ ਖਾਣੀ, ਭੁੱਖ ਹੜਤਾਲ ਰੱਖਣੀ ਹੈ। ਆਖਰ 5 ਰੁਪਏ ਲਏ ਤੇ ਫਿਰ ਰੋਟੀ ਖਾਧੀ। ਐਸੀ ਸਾਡੀ ਹਾਲਤ ਸੀ ਕਿ ਆੜ ਆੜ ਕਿਉ ਫਿਰਤ ਢੂੰਡਤੇ, ਮਨ ਸਗਲ ਤ੍ਰਿਸ਼ਨ ਬੂਝ ਗਈ। ਅਸੀਂ ਅੱਧੀ ਅੱਧੀ ਕੌਡੀ ਦੇ ਪਿੱਛੇ ਭੱਜਣ ਵਾਲੇ, ਪਰ ਬਾਬਾ ਜੀ ਨੇ ਤੇਰੀ ਕਿਰਪਾ ਦੇ ਸਦਕੇ ਅੱਜ ਕਿੱਥੇ ਪਹੁੰਚ ਗਏ ਹਾਂ। ਬਾਬਾ ਜੀ ਜਦੋਂ ਉਸ ਵੇਲੇ ਬਚਨ ਕਰਦੇ ਸਨ, ਮਨ ਨਹੀਂ ਸੀ ਮੰਨਦਾ ਕਿ ਇਹ ਕਿਵੇਂ ਹੋ ਸਕਦਾ ਹੈ। ਬਾਬਾ ਜੀ ਨੇ ਕਹਿਣਾ ਕਿ ਓ ਸੁਜਾਨ ਸਿਆਂ, ਤੇਰਾ ਰਾਸ਼ਨ ਵਰਦੀ ਸਰਕਾਰੀ ਹੈ, ਤੂੰ ਕਿਉਂ ਫਿਕਰ ਕਰਦਾ ਹੈ? ਤੂੰ ਜਿੱਥੇ ਬੈਠ ਕੇ ਕੀਰਤਨ ਕਰੇਗਾ, ਚਾਰ ਪਦਾਰਥ ਤੇਰੇ ਮਗਰ ਮਗਰ ਭੱਜੇ ਆਉਣਗੇ।
ਰਾਗਾ ਸਿਆਂ, ਮੇਰਾ ਬਚਨ ਸੱਤ ਕਰਕੇ ਮੰਨੀਂ, ਤੂੰ ਜੰਗਲ ਵਿੱਚ ਵੀ ਬਹਿ ਕੇ ਸ਼ਬਦ ਸੁਣਾਈਂ, ਤੈਨੂੰ ਉੱਥੇ ਵੀ ਕੋਈ ਘਾਟਾ ਨਹੀਂ ਰਹੇਗਾ। ਇਹ ਕਰਾਮਾਤ ਹੈ ਬਾਬਾ ਨੰਦ ਸਿੰਘ ਜੀ ਦੀ, ਉਸ ਮਹਾਂਪੁਰਖ ਦੀ ਹੈ ਜਿਸ ਦੀ ਬਾਬਤ ਬਾਣੀ ਵਿੱਚ ਨਾਮ ਨਹੀਂ ਲਿਖਿਆ, ਪਰ ਗੁਣਾਂ ਨਾਲ ਆਪਾਂ ਸਮਝ ਸਕਦੇ ਹਾਂ। ਪ੍ਰੋਗਰਾਮ ਵਾਸਤੇ ਬਸ ਕੋਈ ਚਿੱਠੀ ਆ ਜਾਵੇ, ਸਾਡੇ ਵਾਸਤੇ ਕਾਫੀ ਸੀ। ਕੋਈ ਦੀਵਾਨ ਹੋਵੇ, ਕੋਈ ਸ਼ਾਦੀ ਹੋਵੇ, ਕੋਈ ਸਮਾਗਮ ਹੋਵੇ, ਕੋਈ ਯਾਦ ਕਰੇ ਤਾਂ ਤੇ ਜਾਈਏ। ਕਈ ਵਾਰ ਮਹੰਤਾਂ ਦੇ ਡੇਰਿਆਂ ਵਿੱਚ ਵੀ ਦੀਵਾਨ ਹੁੰਦਾ ਸੀ ਤੇ ਅਸੀਂ ਖੁਦ ਚਿੱਠੀ ਲਿਖਣੀ ਸੀ, ਇਸ ਵਾਰ ਸਾਨੂੰ ਯਾਦ ਕਰ ਲਓ, ਤੇ ਉਹਨਾਂ ਅੱਗੋਂ ਜਵਾਬ ਦੇਣਾ ਕਿ ਇਸ ਵਾਰ ਤਾਂ ਪ੍ਰਬੰਧ ਕਰ ਚੁੱਕੇ ਹਾਂ, ਅਗਲੇ ਸਾਲ ਸਹੀ। ਇਹ ਸਾਡੀ ਦੀਨ ਦਿਸ਼ਾ, ਇਹ ਸਾਡੀ ਹਾਲਤ ਸੀ। ਪਰ ਬਾਬਾ ਜੀ ਆਖਣ ਲੱਗੇ ਕਿ ਤੂੰ ਇੱਕ ਥਾਂ ਤੇ ਬੈਠ ਕੇ ਕੀਰਤਨ ਕਰ, ਲੋਕ ਆਪੇ ਆ ਜਾਣਗੇ। ਪਰ ਸੱਚੀ ਗੱਲ ਹੈ ਕਿ ਮਨ ਨਹੀਂ ਸੀ ਮੰਨਦਾ। ਐਤਕੀ ਬਰਸੀ ਤੇ ਗਿਆਨੀ ਮਹਿੰਦਰ ਸਿੰਘ ਸ਼੍ਰੋਮਣੀ ਕਮੇਟੀ ਦੇ ਸੈਕਟਰੀ ਦਿੱਲੀ ਆਏ ਤੇ ਸਾਰਾ ਕੁਝ ਅੱਖੀਂ ਤੱਕਿਆ ਤੇ ਫਿਰ ਦੀਵਾਨ ਵਿੱਚ ਖਲੋ ਕੇ ਆਖਿਆ ਕਿ ਇਹ ਅੱਖਰ ਅਸੀਂ ਬਾਬਾ ਜੀ ਤੋਂ ਸੁਣਦੇ ਸੀ, ਪਰ ਜਿਵੇਂ ਇਹਨਾਂ ਦਾ ਮਨ ਨਹੀਂ ਸੀ ਮੰਨਦਾ ਤੇ ਸਾਡਾ ਬਿਲਕੁਲ ਹੀ ਨਹੀਂ ਸੀ ਮੰਨਦਾ। ਸੋਚਦੇ ਸੀ ਕਿ ਕੋਈ ਹੈ ਸਾਧ ਜੋ ਐਸੀਆਂ ਫੜਾਂ ਮਾਰਦਾ ਏ, ਕਿੱਥੇ ਇਹ ਗੱਲ ਹੋ ਸਕਦੀ ਹੈ ਸੰਸਾਰ ਵਿੱਚ ਕੋਈ ਐਸੀ ਮਿਸਾਲ ਕਿ ਕੋਈ ਰਾਗੀ, ਕੋਈ ਕੀਰਤਨੀਆ ਆਪਣੇ ਘਰ ਬਹਿ ਕੇ ਕੀਰਤਨ ਕਰੇ ਤੇ ਦੁਨੀਆ ਭੱਜੀ ਆਵੇ ਸੁਣਨ ਵਾਸਤੇ। ਪਰ ਇੱਥੇ ਸਾਲਾਂ ਬੱਧੀ ਸਾਲ ਗੁਜ਼ਰ ਜਾਣ ਤੇ ਇੱਕੋ ਕੀਰਤਨੀਆ ਕੀਰਤਨ ਕਰੀ ਜਾਏ ਔਰ ਲੋਕੀ ਸੁਣੀ ਜਾਣ ਅਤੇ ਫਿਰ ਘਰ ਆ ਕੇ, ਹੈ ਨਾ ਅਚੰਭੇ ਵਾਲੀ ਗੱਲ? ਪਰ ਉਸ ਵੇਲੇ ਮਨ ਨਹੀਂ ਸੀ ਮੰਨਦਾ, ਕਿਉਂਕਿ ਮਨ ਬਿਮਾਰ ਸੀ ਅਤੇ ਬਿਮਾਰ ਨੂੰ ਖੰਡ ਵੀ ਕੌੜੀ ਲੱਗਦੀ ਹੈ। ਪਰ ਬਾਬਾ ਜੀ ਦੇ ਬਚਨ, ਅੰਡ ਬਨਾਸੀ ਜੇਰ ਬਨਾਸੀ, ਉਤਭਜ ਸੇਤ ਬਨਾਦਾ, ਦ੍ਰਿਸ਼ਟਮਾਨ ਏ ਸਗਲ ਬਨਾਦੇ, ਸਾਧ ਇੱਕ ਬਚਨ ਟਲਾਦਾ। ਸੰਤ ਸੁਜਾਨ ਸਿੰਘ ਜੀ ਜਦੋਂ ਵਿਰਾਗ ਵਿੱਚ ਆਉਂਦੇ ਤਾਂ ਪੜ੍ਹਦੇ, ਬੁੱਢਾ ਹੋਇਆ ਜੋਬਨ ਖੋਇਆ, ਬੈਠ ਉਮਰ ਦੇ ਮੰਦਰ, ਅੱਛੀ ਰਹੀ ਸੋਈ ਗੁਰ ਮੇਰੇ, ਜੋ ਬੀਤੀ ਚਰਨਾਂ ਅੰਦਰ।
ਜਵਾਨੀ ਗਈ ਬੁਢੇਪਾ ਆਇਆ, ਉਮਰਾਂ ਲੰਘੀ ਕਿਨਾਰੇ। ਜਿਹੜੇ ਬੀਤੇ ਨਾਲ ਤੁਹਾਡੇ, ਉਹੀ ਭੁੱਲੇ ਦਿਹਾੜੇ, ਉਹੀ ਭਲੇ ਦਿਹਾੜੇ। ਬਚਪਨਾ, ਜਵਾਨੀ, ਬੁਢਾਪਾ ਤੇ ਉਸ ਤੋਂ ਬਾਅਦ ਹੈ ਮੌਤ। ਪਰ ਫਿਰ ਕੀ ਹੋਇਆ ਜੇ ਮਰ ਗਿਆ? ਭਾਵੇਂ ਮਰਾਂ ਜਾਂ ਭਾਵੇਂ ਜੀਵਾਂ, ਬਾਬਾ ਜੀ ਮੈਨੂੰ ਆਪਣਾ ਕੀਰਤਨੀਆ ਬਣਾਈ ਰੱਖ। ਜੀਵਾਂ ਕਿ ਭਾਵੇਂ ਮਰਾਂ, ਮੈਂ ਹਾਂ ਬਾਬੇ ਨੰਦ ਸਿੰਘ ਜੀ ਦਾ ਕੀਰਤਨੀਆ। ਕੀਰਤਨ ਗਾਵਾਂ ਦਿਨ ਤੇ ਰਾਤੀਂ, ਮੁਖ ਉਜਲਾ ਹੋਵੇ ਸੀਤਲ ਛਾਤੀ, ਦਿਨ ਤੇ ਰਾਤ ਜਪਾਂ, ਮੈਂ ਹਾਂ ਬਾਬੇ ਨੰਦ ਸਿੰਘ ਦਾ ਕੀਰਤਨੀਆ। ਮਸਤਕ ਲੇਖ ਲਿਖੇ ਗਏ ਮੇਰੇ, ਤੂੰ ਦਾਤਾ ਅਸੀਂ ਮੰਗਤੇ ਤੇਰੇ। ਦਿੰਦਾ ਦੁਹਾਈ ਫਿਰਾਂ, ਮੈਂ ਹਾਂ ਬਾਬੇ ਨੰਦ ਸਿੰਘ ਦਾ ਕੀਰਤਨੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।